ਪ੍ਰਦੀਪ ਨੂੰ ਲਾਵਾਂ ਫੋਨ, ਪੁੱਛਾਂ ਕਿੱਥੇ ਕੁ ਵਾ, ਇਹਨੂੰ ਨਾਲ ਲੈ ਜਾਨੀ। ਇਹਨੂੰ ਮੈਂ ਸਵੇਰ ਦਾ ਫੋਨ ਕੀਤਾ ਤੇ ਹਾਲੇ ਤੱਕ ਨਹੀਂ ਆਈ। ਲੈ, ਇਹ ਤੇ ਆ ਹੀ ਗਈ ਆ। ਵੇਖ ਨਾ ਲੈਣ ਕਿਤੇ, ਚੱਲ ਜਲਦੀ।
ਚੱਲ ਚੱਲ।
ਕੌਣ ਆ ਗਿਆ ਇਸ ਵੇਲੇ? ਲੈ, ਭੈਣ ਆਈ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਆਜੋ, ਆਜੋ ਅੰਦਰ। ਚਲ ਆਜੋ। ਬਹੋ ਤੁਸੀਂ, ਮੈਂ ਪਾਣੀ ਲੈ ਕੇ ਆਵਾਂ।
ਤੇਰੀ ਭੈਣ ਦਾ ਤੇ ਘਰ ਬੜਾ ਸੋਹਣਾ ਵਾ। ਹੋਰ ਕਹਿੰਦੇ ਕਹਾਉਂਦੇ ਘਰ ਦਿੱਤੀਆਂ ਮੇਰੇ ਪਿਓ ਨੇ। ਆ ਗਾੜੀ ਨਾ ਨੰਗ ਟੱਕਰ ਗਏ ਆ।
ਆ ਲਓ ਫੜੋ ਪਾਣੀ।
ਆ ਜਾ, ਬਹਿ ਜਾ, ਚਾਹ ਪਾਣੀ ਨਾ ਆ ਜਾਓ ਤੁਸੀਂ।
ਕੋਈ ਗੱਲ ਨਹੀਂ, ਬਹਿ ਜਾਨੀ ਆ। ਹੋਰ ਸੁਣਾ, ਕਿ ਮੈਂ ਫੋਨ ਕਰ ਦਿੰਦੀ ਤੂੰ।
ਫੋਨ ਕੀ ਕਰਨਾ ਸੀਗਾ?
ਹੈਂ?
ਮੇਰਾ ਦਿਲ ਕੀਤਾ ਹੁਣ, ਮੈਂ ਕਿਹਾ ਚੱਲ।
ਚੱਲ ਉਹ ਤੇ ਕੋਈ ਨਹੀਂ, ਭੈਣ ਦੇ ਘਰ ਕਿਹੜਾ ਮਤਲਬ ਹੁੰਦਾ ਵਾ।
ਆ ਦੜੀਆਂ ਸਜਾ ਦੜੀਆਂ ਜਾਣ ਸਿਰਨ ਨਾਲ ਕਦੀ ਮੁੱਢਾ ਨਹੀਂ ਵਿਗੜੇ ਵੀ ਸੁਧਰੇ ਆ। ਤੈਨੂੰ ਪਤਾ ਤੇ ਹੈਗਾ ਉਹਨਾਂ ਦਾ, ਉਹ ਨਹੀਂ ਸੁਧਰ ਸਕਦੀਆਂ।
ਨਾ ਨਾ, ਇਹ ਨਹੀਂ ਸੁਧਰ ਸਕਦੇ। ਤੇਰੀ ਸੱਸ ਕਿੱਦਾਂ ਬੋਲੀ ਉਦਣ, ਵੇਖਿਆ ਉਦਣ ਤੇਰੀ ਸੱਸ ਕਿੱਦਾਂ ਬੋਲਦੀ ਸੀ ਤੇ ਤੇਰੀ ਜਠਾਣੀ ਲੱਗੀ ਸੀ ਮਹਾ ਤਾਂਹ ਤਾਂਹ ਚੜ੍ਹਨ। ਚੁੱਪ ਕਰਾਤੀ ਮੈਂ ਉੱਥੇ। ਮੈਂ ਕਿਹਾ ਜਦੋਂ ਵੱਡੀ ਬੈਠੀ ਆ ਨਾ ਸਿਆਣੀ ਬਿਆਣੀ, ਉਹਦਾ ਬੋਲਣ ਦਾ ਹੱਕ ਆ, ਤੇਰਾ ਕੋਈ ਬੋਲਣ ਦਾ ਹੱਕ ਨਹੀਂ। ਫੂੰ ਫੂੰ ਕਰਦੀ ਚਲ ਗਈ ਫਿਰ।
ਨਹੀਂ ਛੱਡ ਭੈਣਾ ਤੂੰ ਆ ਗੱਲਾਂ, ਕੱਲ ਦੀ ਗੱਲ ਸੁਣ ਲਾ। ਇਹ ਵਿਚਾਰੀ ਚੱਲੀ ਸੀ ਪੇਕੇ, 10 ਮਿੰਟ ਮੈਂ ਇਹਨੂੰ ਲਾਗੇ ਖਲੋ ਕੇ ਤੇ ਗੱਲਾਂ ਬਾਤਾਂ ਸੁੱਖ ਨਾਲ ਪੁੱਛਣ ਡੈ ਪਈ। ਨੀ ਉਹਨਾਂ ਨੂੰ ਸੱਤੀ ਕੱਪੜੀ ਅੱਗ ਲੱਗ ਗਈ ਕਿਤੇ।
ਨਹੀਂ, ਇਹ ਹੈ ਹੀ ਏਦਾਂ ਦੀਆਂ ਨਾ, ਤੇ ਦਿਲ 'ਚ ਵਹਿਮ ਹੀ ਪਾ ਲੈ ਤੂੰ, ਜਿਹਦੇ ਮਰਜ਼ੀ ਲਾਗੇ ਖਲੋ ਜਾ, ਇੱਥੇ ਮੱਚ ਹੀ ਉੱਠਦੀਆਂ ਵਾ। ਤੂੰ ਏਦਾਂ ਖਲੋਇਆ ਕਰ, ਜੇ ਤੈਨੂੰ ਆਂਹਦੇ ਆ ਨਾ, ਤੂੰ ਸਿਰ ਚੜ੍ਹ ਕੇ ਤੇ ਘਰ ਜਾਇਆ ਕਰ। ਫਿਰ ਜੇ ਤੈਨੂੰ ਕੁਛ ਕਹਿਣਗੇ ਤੇ ਤੂੰ ਮੈਨੂੰ ਫੋਨ ਲਾਈਂ, ਫੇਰ ਇਹਨਾਂ ਨੂੰ ਤਕਲੇ ਵਾਂਗੂ ਸਿੱਧੀਆਂ ਕਰੂੰਗੀ, ਫੇਰ ਇਹਨਾਂ ਨੇ ਹੋਣਾ ਹੀ ਆ।
ਨੀ ਭੈਣਾ ਛੱਡ ਦੇ, ਤੈਨੂੰ ਤੇ ਮੈਂ ਦੱਸਣ ਡਈ ਆ, ਉਹ ਤੇ ਕਿਤੇ ਮੈਨੂੰ ਟਿਕਣ ਨਹੀਂ ਦਿੰਦੀਆਂ, ਉਹਨਾਂ ਦੀ ਗੱਲ ਪਤਾ ਟੱਲ ਤੇ ਚਾੜ ਦਿੰਦੀਆਂ ਅਗਲੇ ਨੂੰ।
ਤੇ ਤੂੰ ਤੇ ਭੋਲੀ ਬਣੀ ਰਹਿਨੀ। ਨਹੀਂ ਇਹ ਵੀ ਨੀ ਕਾਹੇ ਜੋਗੀ, ਉਦਾਂ ਇਹ ਲੱਪੜ ਲੱਪੜ ਜਦੋਂ ਉੱਥੇ ਹੁੰਦੀ ਸੀ ਨਾ ਪਿੰਡ, ਕਿਤੇ ਇਹਨੇ ਮੈਨੂੰ ਨਹੀਂ ਟਿਕਣ ਦੇਣਾ। ਗਲੀ ਗਵਾਂਢ ਜਦੋਂ ਇਹਨੇ ਕਿਤੇ ਗਲੀ 'ਚ ਨਿਕਲਣਾ ਨਾ, ਨਿਆਣਿਆਂ ਭੱਜੇ ਫਿਰਨਾ, ਸੰਦੀਪ ਆ ਗਈ, ਸੰਦੀਪ ਆ ਗਈ। ਇਹ ਤੇ ਮੈਨੂੰ ਨਹੀਂ ਟਿਕਣ ਦਿੰਦੀ, ਇੰਨੀ ਸ਼ੇਰ ਨਹੀਂ ਸੀ ਉੱਥੇ। ਆ ਨੀ ਇਹਨਾਂ ਦੇ ਘਰ ਆ ਗਈ ਉਹ, ਇਹਨਾਂ ਤੇ ਨਾ ਗਊ ਹੀ ਬਣਾ ਛੱਡੀ ਆ, ਕਿਤੇ ਬੋਲਣੋਂ ਹੀ ਗਈ ਆਈ ਆ। ਕਿਤੇ ਬੰਦਾ ਬੋਲੇ ਤੇ ਦੋ ਸੁੱਖ ਆਪਣਾ ਬਾਹਰ ਕੱਢੇ ਤੇ ਪਤਾ ਲੱਗ ਜੇ ਇਹਨਾਂ ਨੂੰ ਵੀ ਕਿੱਦਾਂ ਬੋਲੀਦਾ ਵਾ। ਇਹ ਤੇ ਪਤਾ ਨਹੀਂ ਉਹ ਕੀ ਚੀਜ਼ ਆ।
ਇਹਨੂੰ ਤੇ ਮੈਂ ਕਿਹਾ ਵਾ ਮੇਰੇ ਘਰ ਆ ਜਾ ਕਰ, ਦੁੱਖ ਸੁੱਖ ਕਰ ਦਿਆ ਕਰ, ਇਹ ਤੇ ਆਉਂਦੀ ਨਹੀਂ ਡਰਦੀ।
ਹਾਂ ਲੈ ਐਦਾਂ ਵੇਲੇ ਜਦੋਂ ਭੈਣਾਂ ਦੀ ਤੇ ਜਾਇਆ ਕਰ, ਹਾਂ ਤੂੰ ਬੈਠੀ ਰਿਹਾ ਕਰ ਉਹਨਾਂ ਦੇ ਸਰਾਣੇ ਤੇ ਸੁਣਦੀ ਰਿਹਾ ਕਰ। ਐਦਾਂ ਹੀ ਕਿਸੇ ਦਿਨ ਤੂੰ ਮਰ ਮੁਰ ਜਾਣਾ ਉਹਨਾਂ ਦੀਆਂ ਗੱਲਾਂ ਕਹਿੰਦੇ ਗਲ ਗੁਲ ਘੁੱਟ ਦੇਣਾ ਤੇਰਾ ਉਹਨਾਂ ਨੇ।
ਨੀ ਭੈਣਾ ਮੈਂ ਜਿਹੜੀ ਘੜੀ ਲੰਘਦੀ ਉਹ ਸਹੀ ਚੁੱਕ ਕੇ ਤੇ KULWINDER ਨੂੰ ਫੋਨ ਲਾਉਣ ਡੈ ਪੈਂਦੀਆਂ ਉਸੇ ਵੇਲੇ। ਉਹ ਜਿਹੜੀ ਵੱਡੀ ਉਹ ਲਾ ਮੰਮੀ ਫੋਨ ਭਾਜੀ ਨੂੰ ਦੱਸ, ਲਾ ਮੰਮੀ ਫੋਨ ਭਾਜੀ ਨੂੰ ਦੱਸ।
ਲੈ ਜਨਾਨੀਆਂ ਤੇ ਕਈ ਕੁਛ ਕਰ ਲੈਂਦੀਆਂ, ਤੇਰੇ ਕੋਲ ਤੇਰਾ ਬੰਦਾ ਹੀ ਨਹੀਂ ਤੇਰੇ ਵੱਸ ਚ ਹੋਣ ਡਿਆ, ਪਤਾ ਨਹੀਂ ਤੂੰ ਕੀ ਬਣੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਉਹ ਜਿਹੜਾ ਤੇਰਾ ਘਰ ਵਾਲਾ ਮਾਊ ਜਿਹਾ ਉੱਥੇ ਬੈਠਾ ਇਹਨਾਂ ਦੀਆਂ ਗੱਲਾਂ ਸੁਣੀ ਜਾਂਦਾ ਵਾ, ਹੈ ਤੇ ਉਹਨੂੰ ਇਹਨਾਂ ਨਹੀਂ ਪਤਾ ਵੀ ਮੇਰੀ ਜਨਾਨੀ ਆ, ਮੈਂ ਜਨਾਨੀ ਵੱਲ ਦੀ ਗੱਲ ਕਰ। ਜਦੋਂ ਇੱਥੇ ਆਉਂਦਾ ਵਾ ਬੜਾ ਦੇਵਾਨੰਦ ਬਣ ਕੇ ਆਉਂਦਾ, ਟੌਰ ਹੀ ਨਹੀਂ ਪਾਇਆ ਜਾਂਦਾ ਵੀ ਪਤਾ ਨਹੀਂ ਕਿੱਡਾ ਕੁ ਜੈਂਟਲਮੈਨ ਆ। ਜਨਾਨੀ ਦਾ ਤੇ ਬਣਦਾ ਨਹੀਂ ਆ, ਮਾਂ ਦਾ ਤੇ ਜਠਾਣੀ ਦਾ ਬਣਿਆ ਫਿਰਦਾ। ਕੀ ਗੱਲ ਇਹਨੂੰ ਸ਼ਰਮ ਨਹੀਂ ਆਉਂਦੀ ਵੀ ਮੈਂ ਆਪਣੀ ਜਨਾਨੀ ਵੱਲ ਦੀ ਗੱਲ ਕਰਨੀ ਆ? ਮੈਨੂੰ ਫੋਨ ਨੰਬਰ ਦੇ ਕੇ ਜਾ ਇਹਦਾ। ਇੱਕ ਤਾਂ ਤੂੰ ਮੈਨੂੰ ਨੰਬਰ ਨਹੀਂ ਦਿੱਤਾ ਵੀ ਤੂੰ ਆਨੀ ਆ ਵੀ ਜਦੋਂ ਫੋਨ ਲਾਉਣੀ ਤੂੰ ਚੰਗਾ ਨਹੀਂ ਬੋਲਦੀ, ਤੇ ਮੈਂ ਟਕਲੇ ਵਾਂਗੂ ਸਿੱਧਾ ਕਰ ਦੇਣਾ ਵੇਖੀ ਇਹਨੂੰ। ਨਹੀਂ ਭੈਣੇ ਪਤਾ ਨਹੀਂ ਇਹਨੂੰ ਤੇ ਵਹਿਮਾਂ ਨੇ ਹੀ ਖਾ ਲਿਆ, ਸਾਲੀ ਲੱਗਦੀ ਮੈਂ ਉਹਦੀ, ਤੇ ਮੈਨੂੰ ਉਹਦਾ ਨੰਬਰ ਦੇ ਕੇ ਜਾਵੇ। ਜੇ ਕਿਤੇ ਮੈਨੂੰ ਉਹਦਾ ਨੰਬਰ ਦਵੇ ਨਾ ਤੇ ਮੈਨੂੰ ਫੋਨ ਲਾ ਕੇ ਤੇ ਕੰਨ ਖਿੱਚਾਂ ਤੇ ਤਗਲੇ ਵਾਂਗੂ ਸਿੱਧਾ ਕਰਦਾ, ਕਿਤੇ ਕੰਨ 'ਚ ਪਿਆ ਨਾ ਕੁਸਕੂਗਾ ਵੀ ਤੂੰ ਆਪਣੀ ਜਨਾਨੀ ਵੱਲ ਦੀ ਗੱਲ ਕਰ। ਹਾਂ ਤੂੰ ਜੋ ਸਾਰਾ ਦਿਨ ਮਾਂ ਦੇ ਮਗਰ ਮੀਆਂ ਮਿੱਠੂ ਬਣਿਆ ਰਹਿਣਾ ਵਾ, ਫੋਨ ਕਰਤਾ ਤੇ ਉਹਦੇ ਦੁਆਲੇ, ਫੋਨ ਕਰਤਾ ਤੇ ਉਹਦੇ ਦੁਆਲੇ ਕਰਾ ਛੱਡਦੀਆਂ।
ਨੀ ਚੱਲ ਭੈਣਾ ਚੁੱਪ ਕਰ, ਬਸ ਕਰ।
ਬਸ ਕਰ
ਭੈਣਾ ਚੁੱਪ ਕਰ, ਤੂੰ ਉਹਦਾ ਪਤਾ ਲੈਣ ਆਈ ਆ, ਉਹਨੂੰ ਦੋਹਰਾ ਮੰਜੇ ਤੇ ਪਾ ਕੇ ਜਾਣਾ ਵਾ ਹੁਣ।
ਲੈ ਕੁੜੇ ਸੰਦੀਪ ਮੈਨੂੰ ਕੀ ਹੋਇਆ ਵਾ? ਮੈਂ ਤੇ ਚੰਗੀ ਭਲੀ ਨੌ ਵਰਨੋਂ, ਮੈਨੂੰ ਕੀ ਹੋਇਆ? ਮੈਂ ਤੇ ਘੋੜੇ ਵਾਂਗੂ ਭੱਜੀ ਫਿਰਦੀ ਆ।
ਇਹੋ ਤੇ ਮੇਰੀਆਂ ਚਲਾਕੀਆਂ ਵਾ, ਅਗਲਿਆਂ ਨੇ ਘਰੋਂ ਆਉਣ ਦੇਣਾ ਸੀ ਤੈਨੂੰ, ਮੰਜੇ ਤੇ ਪਾਇਆ ਮੈਂ ਤੇ ਫੇਰ ਹੀ ਤੇ ਘਰੋਂ ਨਿਕਲੀ।
ਆਹੋ ਮੈਨੂੰ ਪਾ ਲਾ ਮੰਜੇ ਤੇ, ਇਹੋ ਜਿਹੇ ਬਹਾਨੇ ਨਾ ਮਾਰ ਕੇ ਆਇਆ ਕਰ। ਆਹੋ ਤੇ ਤੇਰੀਆਂ ਗੱਲਾਂ ਮਾੜੀਆਂ ਵਾ, ਕਿਉਂ ਡਰ ਕੇ ਆਉਣੀ ਆ? ਕਹਿ ਮੈਂ ਆਪਣੀ ਭੈਣ ਕੋ ਚੱਲੀ, ਟੌਰ ਨਾ ਆਇਆ ਕਰ।
ਨੀ ਭੈਣਾ ਮੈਂ ਕਿਹਾ ਉਹਨੂੰ ਟਾਈਫਾਇਡ ਬੁਖਾਰ ਚੜਿਆ ਵਾ।
ਆਹ ਮੈਨੂੰ ਕਰਦੇ ਟਾਈਫਾਇਡ, ਜੇ ਕਿਤੇ ਮੈਂ ਮੰਜੇ ਤੇ ਪੈ ਗਈ ਨਾ ਤੇ ਤੇਰੇ ਤੇ ਤਰਟੋਰ ਦੇ ਨਾਲ ਛੇਤੀ ਡਾ ਦੇਣੇ ਆ। ਆ ਮੈਂ ਹੀ ਤੇਰੇ ਮਗਰ ਪੈਰਵਾਈ ਕਰਨ ਡਈ ਆ ਤੇ ਉੱਥੇ ਤੂੰ ਵਸਣ ਡਈ ਆ। ਮੰਮੀ ਹੋਣੀ, ਮੰਮੀ ਹੋਣੀ ਤੇ ਤੇਰੀ ਵਾਈ ਸੋਈ ਨਹੀਂ ਲੈਂਦੇ। ਕੁੜੇ ਇਹ ਕੀ ਆ?
ਆ ਵੇਖ ਤੇਰੇ ਲਈ ਮੈਂ ਚਾਦਰ ਲੈ ਕੇ ਆਈ ਬੈੱਡ ਦੀ।
ਲੈ ਮੈਂ ਤੇ ਆਖਿਆ ਸਾਰਾ ਦਿਮਾਗ ਤੇਰਾ ਉਹਨਾਂ ਹੀ ਨਹੀਂ ਖਾ ਲਿਆ ਵਾ।
ਵੇਖ ਸੋਹਣੀ
ਹੈਗਾ ਵਾ ਮੰਨਦੀ ਆ, ਆਹ ਕਲਰ ਮੇਰੇ ਕੋਲ ਹੈ ਵੀ ਨਹੀਂ ਸੀ, ਬਹੁਤ ਵਧੀਆ ਕੀਤਾ ਸੀ। ਕਿੰਨੇ ਕੁ ਦੀ ਆਈ ਆ?
ਵੇਖ। ਤੂੰ ਰੇਟ ਨੂੰ ਕੀ ਕਹਿਣਾ ਵਾ, ਚਾਦਰ ਚਾਹੀਦੀ ਤੈਨੂੰ ਉਹ ਮਿਲ ਗਈ ਹੈ ਨਾ।
ਚੱਲ ਵਸਾਉਂਗੀ ਚੰਗਾ।
ਆਹੋ
ਆ ਬਹੁਤ ਵਧੀਆ ਕੀਤਾ। ਏਦਾਂ ਭੈਣ ਦਾ ਵੀ ਧਿਆਨ ਰੱਖਿਆ ਕਰ, ਉੱਥੇ ਹੀ ਬਸ ਲੱਗੀ ਰਹਿਣੀ ਉਹਨਾਂ ਨਾਲ ਹੀ, ਸਿਰ ਕਮਲੀ ਹੋ ਜਾਣਾ ਤੂੰ ਸਿਰ ਖਪਾ ਖਪਾ ਕੇ। ਚੱਲ
ਗੌਰਵ ਨੇ ਉਦਣ ਪੇਠਾ ਪਸੰਦ ਕੀਤਾ, ਖਾ ਲਿਆ ਸੀ।
ਆਹੋ ਆਂਦਾ ਸੀ ਮਾਸੀ ਨੇ ਬਹੁਤ ਵਧੀਆ ਬਣਾਇਆ ਵਾ, ਹੁਣ ਨੀ ਬਣਾਇਆ?
ਮੈਂ ਮਾਰੂੰ ਗੇੜਾ, ਦੱਸਦੀ।
ਬਣਾਉਣਾ ਵਾ।
ਬਣਾਉਣਾ ਵਾ?
ਆਹੋ।
ਚੱਲ ਮੈਂ ਆਊਂਗੀ। ਆਵੀਂ। ਆਊਂਗੀ, ਆਊਂਗੀ। ਮੇਰੀ ਸੁਣ ਗੱਲ, ਚੱਲ ਬਹਿ, ਭੈਣ ਕੀ ਆਖੂਗੀ ਵੀ ਆਉਂਦਿਆਂ ਹੀ ਚਾਹ ਨਾ ਪਾਣੀ, ਆਉਂਦਿਆਂ ਕੁੱਤੇ ਖਾਣੀ, ਉਹ ਗੱਲ ਹੋ ਗਈ ਆ। ਤੂੰ ਆਉਂਦਿਆਂ ਆਪਣੇ ਰੋਣੇ ਰੋਣ ਲੱਗ ਗਈ ਤੇ ਮੈਨੂੰ ਤੇ ਖਿਝ ਹੀ ਇੰਨੀ ਚੜ੍ਹ ਜਾਂਦੀ, ਮੇਰੇ ਕੋਲ ਇਹੋ ਜਿਹੀਆਂ ਗੱਲਾਂ ਸੁਣੀਆਂ ਨਹੀਂ ਜਾਂਦੀਆਂ। ਉਦਾਂ ਤੇ ਭੈਣ ਮੈਂ ਇੰਨਾ ਬੋਲਦੀ ਨਹੀਂ ਆ, ਜੇ ਕਿਤੇ ਮੈਂ ਇੰਨੀ ਬੋਲਣ ਵਾਲੀ ਹੋਵਾਂ ਨਾ ਤੇ ਬੰਦੇ ਪਾਗਲ ਹੋ ਜਾਣ ਸੁਣਨ ਵਾਲੇ ਵੀ, ਜਿੱਦਾਂ ਤੁਸੀਂ ਜੇ। ਮੇਰਾ ਸੁਭਾਅ ਇਦਾਂ ਦਾ ਵੀ ਮੇਰਾ ਨਿੱਘਾ ਜਿਹਾ ਸੁਭਾਅ, ਮੈਂ ਜ਼ਿਆਦਾ ਬੋਲਦੀ ਨਹੀਂ ਆ, ਤੁਹਾਨੂੰ ਵੀ ਪਤਾ ਵਾ। ਤੇ ਘੁੱਟ ਚਾਹ ਬਣਾ ਕੇ ਲਿਆਵਾਂ ਤੁਹਾਡੇ ਲਈ ਮੈਂ, ਚੰਗਾ?
ਨੀ ਭੈਣਾ, ਤੇਰੀ ਭੈਣ ਨੇ ਤੇ ਮੇਰੇ ਸਿਰ ਪੀੜ ਈ ਲਾਤੀ ਆ।
ਹਾਏ ਹਾਏ, ਹਾਲੇ ਤੇ ਮੈਂ ਆਪਣੇ ਭਰਾਵਾਂ ਨੂੰ ਨਹੀਂ ਗੱਲਬਾਤ ਦੱਸਦੀ, ਆਪਣੀ ਭਰਜਾਈ ਨੂੰ ਨਹੀਂ ਦੱਸਦੀ। ਸ਼ੁਕਰ ਵਾ ਹਲੇ ਇਹਨੂੰ ਕੱਲੀ ਨੂੰ ਪਤਾ ਵਾ, ਨਹੀਂ ਤੇ ਉਹ ਤੇ ਕਰ ਇਹਨਾਂ ਨੂੰ ਤੱਕਲੇ ਵਰਗੇ ਸਿੱਧੇ ਦੇਣ, ਜਿੱਦਾਂ ਦੇ ਉਹਨਾਂ ਦੇ ਸੁਭਾਅ ਵਾ।
ਆ ਲਓ, ਫੜੋ ਚਾਹ।
ਦੀਦੀ, ਤੁਸੀਂ ਵੀ ਚਾਹ ਲੈ ਆਉਣੀ।
ਕੋਈ ਨੀ, ਮੈਂ ਲਿਆਉਣੀ, ਪੀਓ ਤੁਸੀਂ। ਤੇਰਾ ਭਾਜੀ ਘਰ ਹੁੰਦਾ ਨਾ ਤੇ ਸਮੋਸੇ ਸਮਾਸੇ ਮੰਗਾ ਲੈਣੇ ਸੀ, ਕੋਈ ਚੀਜ਼ ਵਧੀਆ ਮੰਗਾਉਂਦੀ। ਪਹਿਲੀ ਵਾਰੀ ਮੇਰੇ ਘਰ ਆਈ ਭੈਣ।
ਤਾਂ ਕੀ ਆ, ਅਸੀਂ ਖਾ ਪੀ ਕੇ ਆਏ ਘਰੋਂ, ਤੇ ਨਾਲੇ ਅਸੀਂ ਕਿਹੜੇ ਦੂਰੋਂ ਆਏ ਆ, ਜਿਹੜੀ ਇੰਨੀ ਟੈਨਸ਼ਨ ਲੈ ਕੇ ਖਾਣ ਪੀਣ ਦੀ।
ਫਿਰ ਵੀ ਹੁੰਦਾ, ਤੂੰ ਤੇ ਚੱਲ ਕੋਈ ਗੱਲ ਨਹੀਂ ਤੇਰੀ, ਤੂੰ ਤੇ ਭੈਣ ਵਾ, ਚਾਹ ਪੀ ਕੇ ਵੀ ਚੱਲ ਜੇਗੀ, ਤੇ ਜਿਹੜੀ ਆਈ ਲਾਗੋਂ ਗੁਆਂਢਣ, ਫਿਰ ਵੀ ਚਲੋ ਹੋ ਜਾਂਦਾ ਭੈਣ ਭਰਾ।
ਜਲਦੀ ਜਾਣਾ ਵਾ।
ਆ ਖਾਓ ਕੋਈ।
ਨਿਆਣਿਆਂ ਨੇ ਸਕੂਲੋਂ ਆ ਜਾਣਾ।
ਚੱਲ ਕੋਈ ਗੱਲ ਨਹੀਂ, ਤੁਸੀਂ ਆ ਖਾਓ।
ਮੈਂ ਆਪ ਕਹਿ ਰਹੀ, ਡੈਡੀ ਕੋ ਵੀ ਸ਼ਾਮਾਂ ਤੱਕ ਅਸੀਂ ਆ ਜਾਣਾ।
ਅੱਛਾ।
ਕਰਦੇ ਹੋਣੇ ਮਗਰੋਂ ਫੇਰ।
ਕਰਦੇ ਰਹਿਣ ਦੇ, ਟੈਨਸ਼ਨ ਨਹੀਂ ਲਈਦੀ ਆ, ਟੈਨਸ਼ਨ ਬੜੀ ਲੈਂਦੀ ਆ। ਇਹਨੂੰ ਸਮਝਾਇਆ ਕਰ ਭੋਲਾ ਕੇ ਜਿਹੜੀ।
ਸਭ ਲੈਂਦੀ ਆ।
ਆਹੋ, ਇਹ ਬਸ ਐਵੇਂ ਹੀ ਆ।
ਦੀਦੀ, ਆਇਓ, ਮੇਰੀ ਗੱਲ ਸੁਣਿਓ।
ਚੱਲ ਬਹਿ ਭੈਣ, ਆ ਗਏ ਅਸੀਂ। ਚੱਲ ਆ ਜਾ, ਇੱਥੇ ਆ ਜਾ, ਇੱਥੇ ਬਹਿ। ਕੀ ਗੱਲ ਆ? ਮੈਨੂੰ ਆਵਾਜ਼ ਮਾਰੀ ਬਾਹਰ।
ਵਿਆਹ ਦੀ ਤੈਨੂੰ ਮੈਂ ਅੱਗੇ ਵੀ ਦੱਸਿਆ ਨਾ, ਗੱਲ ਚੱਲਣ ਡਈ ਘਰ।
ਆਹੋ।
ਤੇ ਜਠਾਣੀ ਨੇ ਪੰਗਾ ਪਾਇਆ ਵਾ।
ਕਾਹਦਾ?
ਸੋਨੇ ਦਾ।
ਅੱਛਾ।
ਆਹੋ।
ਕੀ ਆਂਦੀ ਹੁਣ?
ਹੁਣ ਕਿੱਥੇ ਆ ਸੋਨਾ ਤੇਰੇ ਕੋਲ?
ਕਦੋਂ? ਉਹ ਤੇ ਮੈਂ ਗਹਿਣੇ ਪਾਇਆ ਵਾ।
ਆ ਰੇ।
ਹਾਂ।
ਉਹ ਤੇ ਮੰਗਣ ਡਈਆਂ ਵਾ ਵਿਆਹ ਤੇ, ਉਹ ਆਂਦੀ ਮੈਂ ਪਾਉਣਾ ਵਾ।
ਤੇ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਤੇ ਮੈਂ ਉਹ ਕਰ ਕੁਰ ਲੈ ਕੇ ਛਡਾ ਲੈਂਦੀ। ਤੈਨੂੰ ਪਤਾ ਮੇਰਾ ਖਰਚਾ ਹੋਇਆ ਵਾ, ਪੈਸੇ ਤੇ ਹੈ ਨਹੀਂ, ਬਿਮਾਰ ਮੈਂ ਬੜੀ ਰਹੀ ਆ। ਉਹ ਤਾਂ ਕਰਕੇ ਮੈਨੂੰ ਲੋੜ ਸੀ ਪੈਸਿਆਂ ਦੀ ਤੇ ਮੈਂ ਤਾਂ ਗਹਿਣੇ ਪਾਇਆ ਸੀ। ਜੇ ਕਿਤੇ ਤੂੰ ਮੈਨੂੰ ਮੇਰੇ ਕੰਨਾਂ ਚੋਂ ਦੀ ਪਹਿਲਾਂ ਕੱਢ ਦਿੰਦੀ ਤੇ ਮੈਂ ਛਡਾ ਕੇ ਲੈ ਆਉਂਦੀ। ਤੂੰ ਵੀ ਉਹੀ ਗੱਲ, ਉਹ ਛਾਪਿਆਂ ਤੋਂ ਦੀ ਖਿੱਚਣ ਵਾਲੀ ਗੱਲ ਕਰਨ ਡਈ ਆ।
ਚੱਲ ਹੁਣ ਵੇਖ, ਜੇ ਹੁਣ ਛੁਡਾਇਆ ਜਾਂਦਾ ਤੇ ਹਲੇ ਹਫ਼ਤਾ ਹੈਗਾ ਵਿਆਹ 'ਚ।
ਚੱਲ ਹਫ਼ਤੇ ਦੇ ਵਿੱਚ ਵਿੱਚ ਵੇਹਨੀ ਆ।
ਆਹੋ।
ਆਹੋ, ਤੇ ਕੋਈ ਨਹੀਂ, ਮੈਂ ਤੈਨੂੰ ਦੱਸ ਦੂੰਗੀ।
ਆਪ ਹੀ ਆ ਜੀਂ।
ਆਹੋ, ਬਹਾਨੇ ਨਾਲ ਆਊਂਗੀ ਆਪ ਹੀ, ਨਾਲੇ ਵਾਈ ਸੂਈ ਲੈ ਕੇ ਆਊਂ, ਕੀ ਬੋਲਦੀਆਂ, ਕਿਹੜੇ ਮੂੰਹ ਬੋਲਦੀਆਂ ਵਾ।
ਆਹੋ।
ਅੱਛਾ, ਤੇ ਉਹਨੇ ਕਿਉਂ ਪਾਉਣਾ ਵਾ?
ਦੱਸ, ਉਹ ਰਹਿੰਦੀ ਆ, ਬਹਾਨੇ ਨਾਲ ਕਢਾਉਣ ਨਹੀਂ ਡਈ। ਜਿਉਂ ਵਿਆਹ ਹੋਇਆ ਉਦੋਂ ਦਾ ਤੇ ਮੈਨੂੰ ਫੜਾਇਆ ਵਾ।
ਅੱਛਾ।
ਅਗਲੀਆਂ ਚਾਹੁੰਦੀਆਂ ਵੀ ਵੇਖੀਏ ਕਿ
ਵੀ ਕਿੱਥੇ ਰੱਖਿਆ, ਕਿੱਥੇ ਨਹੀਂ। ਚੱਲ ਕੋਈ ਨਹੀਂ, ਕਰਦੀ ਆ ਤੇਰੇ ਭਾਜੀ ਨਾਲ ਗੱਲ ਤੇ ਫਿਰ ਛਡਾ ਕੇ ਲਿਆਉਣੇ ਆ।
ਆਹੋ।
ਆਹੋ, ਕੋਈ ਨਹੀਂ, ਚੱਲ ਆ ਜਾ, ਅੰਦਰ ਹੀ ਆ ਜਾ।
ਚਲੋ।
ਤੇਰੇ ਨਾਲ ਜਿਹੜੀ ਆਈ ਗਵਾਂਢਣ ਤੇਰੀ ਕੀ ਆਖੂ, ਪਤਾ ਨਹੀਂ ਕੀ ਪਰਦੇ ਨਾਲ ਗੱਲਾਂ ਕਰਨ ਲੱਗ ਗਈਆਂ ਵਾ।
ਚੱਲ ਚੱਲ।
ਆਹ।
ਘਰ ਆ ਜਾ, ਚਾਹ ਪੀ ਕੇ ਚੱਲ ਜੀਂ।
ਨਹੀਂ, ਚੱਲੀਏ ਹੁਣ ਭੈਣ।
ਆ ਜਾ 10 ਮਿੰਟ।
ਨਹੀਂ ਨਹੀਂ, ਲੇਟ ਬੜਾ ਹੋ ਗਿਆ ਅੱਗੇ। ਹਾਂ, ਫੇਰ ਆਊਂਗੀ ਕਿਤੇ।
ਚੱਲ ਵੇਖ ਲਾ।
ਹਾਂ, ਚਲੋ ਕੋਈ ਨਹੀਂ। ਹੈਂ?
ਚੰਗਾ।
ਚੰਗਾ।
ਇਹ ਤਾਂ ਆਂਹਦੀ ਸੀ ਮੈਂ ਬੱਸੇ ਜਾਣਾ ਤੇ ਉਤਰੀ ਤੇ ਉਹਦੇ ਪ੍ਰਦੀਪ ਦੀ ਸਕੂਟਰੀ ਤੋਂ।
ਸਕੂਟਰੀ ਤੋਂ ਉਤਰੀ ਆ?
ਆਹੋ।
ਮੈਨੂੰ ਤੇ ਆਪ ਕਹਿ ਕੇ ਗਈ ਵੀ ਮੈਂ ਬੱਸੇ ਜਾਣਾ।
ਬੱਸੇ ਕਿੱਥੇ, ਮੈਂ ਉਹ ਪ੍ਰਦੀਪ ਦੀ ਸਕੂਟਰੀ ਤੋਂ ਉਤਰੀ ਆ, ਉਹ ਗਾਂਹ ਨਿਕਲ ਗਈ ਆ ਤੇ ਇਹ ਘਰ ਨੂੰ ਆ ਗਈ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਤੂੰ ਤਾਂ ਆਂਹਦੀ ਬੱਸੇ ਜਾਣਾ।
ਉਹ ਮੈਨੂੰ ਇੱਥੇ ਟੱਕਰ ਗਈ ਅੱਡੇ ਤੇ, ਤੇ ਫਿਰ ਮੈਂ ਨਾਲ ਬਹਿ ਕੇ ਆ ਗਈ ਇਹਦੇ।
ਤੇ ਉਹਨੂੰ ਵੀ ਘਰ ਲੈ ਆਉਣੀ ਓ।
ਉਹ ਆਂਹਦੀ ਮੈਨੂੰ ਜਲਦੀ ਆ, ਕੁੜੀ ਨੇ ਸਕੂਲੋਂ ਆ ਜਾਣਾ।
ਅੱਛਾ, ਚਲੋ।
ਆਹੋ, ਤਾਂ ਕਰਕੇ।
ਚਲੋ, ਪੀਓ ਪਾਣੀ ਪੂਣੀ।